ਤਾਂ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਵੱਡੀ ਮਾਰ ਇਸ ਵਾਰ ਮਾਰੀ ਹੈ। ਸਾਡੇ ਨਾਲ ਕਾਂਗਰਸ ਦੇ ਮਾਝੇ ਦੇ ਧੜੱਲੇਦਾਰ ਆਗੂ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਵਿਧਾਇਕ ਜਸਬੀਰ ਸਿੰਘ ਡਿੰਪਾ ਜੀ ਨੇ, ਕਿਉਂਕਿ ਬਿਆਸ ਦੇ ਕੰਢੇ ਵੀ ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ ਹੈ। ਹੜ੍ਹਾਂ ਦੇ ਵਿੱਚ ਹਰ ਵਾਰ ਜੋ ਸਿਚੁਏਸ਼ਨ ਬਣਦੀ ਸੀ, ਅਗਾਊਂ ਜਿਹੜੇ ਪ੍ਰਬੰਧ ਕਾਂਗਰਸ ਸਰਕਾਰ ਵੇਲੇ ਵੀ ਕਰਦੇ ਹੁੰਦੇ ਸੀ, ਤਾਂ ਇਸ ਵਾਰ ਹਾਲਾਤ ਕਿਵੇਂ ਵਿਗੜੇ? ਡਿੰਪਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਤਾਂ ਡਿੰਪਾ ਜੀ, ਓਵਰਆਲ ਸਿਚੁਏਸ਼ਨ ਤੁਸੀਂ ਕਿਵੇਂ ਦੇਖਦੇ ਹੋ? ਲਗਭਗ 9 ਜ਼ਿਲ੍ਹੇ ਵੱਡੀ ਮਾਰ ਪੈ ਚੁੱਕੀ ਹੈ, ਮਾਝੇ ਦੇ ਵਿੱਚ ਵੀ ਬੁਰੇ ਹਾਲਾਤ ਨੇ, ਓਵਰਆਲ ਪੰਜਾਬ ਦੇ ਵਿੱਚ ਵੀ ਬੁਰੇ ਹਾਲਾਤ ਹੜ੍ਹਾਂ ਦੇ ਕਾਰਨ ਦਿਖ ਰਹੇ ਨੇ।
ਦੇਖੋ, ਪੰਜਾਬ ਹੋਵੇ ਜਿੱਥੇ ਬਹੁਤ ਭਾਰੀ ਨੁਕਸਾਨ ਹੋ ਰਿਹਾ, ਹਿਮਾਚਲ ਪ੍ਰਦੇਸ਼ ਹੋਵੇ, ਜੰਮੂ ਕਸ਼ਮੀਰ ਹੋਵੇ, ਇਹਨਾਂ ਨੂੰ ਕੇਂਦਰ ਸਰਕਾਰ ਨੇ ਬਿਲਕੁਲ ਲਵਾਰਸ ਛੱਡਤਾ। ਤੇ ਅਫਸੋਸ ਦੀ ਗੱਲ ਇਹ ਆ ਕਿ ਜੰਮੂ ਕਸ਼ਮੀਰ ਤੇ ਹਿਮਾਚਲ 'ਚ ਜਿਹੜੀਆਂ ਸੂਬਾ ਸਰਕਾਰਾਂ ਉਹ ਆਪਣੀ ਵਾਹ ਲਾ ਰਹੀਆਂ, ਪਰ ਪੰਜਾਬ ਦੇ ਵਿੱਚ ਤੇ ਬੇੜਾ ਹੀ ਗਰਕ ਹੋ ਗਿਆ। ਸੂਬਾ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਇਹ ਅੱਜ ਜੇ ਪੰਜਾਬੀ ਪੰਜਾਬ ਨੂੰ ਬਚਾਇਆ ਵਾ ਤੇ ਪੰਜਾਬੀ ਮੁਹੱਬਤ, ਪ੍ਰੇਮ ਤੇ ਪੰਜਾਬੀਅਤ ਨੇ ਬਚਾਇਆ। ਅੱਜ ਪੰਜਾਬ ਦੇ ਲੋਕ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਲੰਗਰ ਦਾ, ਜਿਹੜੇ ਬੰਨ੍ਹ ਬੰਨ੍ਹਣ ਦਾ ਇਹਨਾਂ ਦਾ ਕੰਮ ਆ ਸਰਕਾਰ ਦਾ, ਉਹ ਵੀ ਪੰਜਾਬ ਦੇ ਲੋਕ ਆਪ ਆਪਣੇ ਪੈਸਿਆਂ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਆ। ਦੇਖੋ, ਮੈਂ ਕੁਝ ਮੁੱਖ ਮੰਤਰੀਆਂ ਨਾਲ ਕੰਮ ਕੀਤਾ, ਕੁਝ ਨੂੰ ਬੜਾ ਬਰੀਕੀ ਨਾਲ ਵੇਖਿਆ। ਜਿਹੜੀ ਕੈਪਟਨ ਅਮਰਿੰਦਰ ਸਿੰਘ ਵੇਲੇ ਜਿਹੜੀ ਕਾਂਗਰਸ ਸਰਕਾਰ ਸੀ, ਮੈਨੂੰ ਅਜੇ ਤੱਕ ਯਾਦ ਆ, ਬਾਰਿਸ਼ਾਂ ਤੋਂ ਪਹਿਲਾਂ ਸਾਡੀ ਮੀਟਿੰਗ ਲੈਂਦੇ ਸੀ ਕੈਪਟਨ ਸਾਹਿਬ, ਡੀਸੀ ਸਾਰੇ ਅਫਸਰ ਉੱਥੇ ਹੁੰਦੇ ਸੀ। ਜ਼ਿਲ੍ਹੇ ਦੇ ਹਿਸਾਬ ਨਾਲ ਜਿਹਨੂੰ ਜਿੰਨਾ ਦਰਿਆ ਪੈਂਦਾ, ਡੀਸੀਆਂ ਦੀ ਡਿਸਪੋਜ਼ਲ ਤੇ 1 ਕਰੋੜ ਤੋਂ ਲੈ ਕੇ 10 ਕਰੋੜ ਰੁਪਈਆ ਡੀਸੀਆਂ ਦੀ ਡਿਸਪੋਜ਼ਲ ਤੇ ਛੱਡਿਆ ਜਾਂਦਾ ਸੀ। ਤੇ ਜਿਹੜੇ ਵੇਲੇ ਸਿਰ ਮਤਲਬ ਸਮਝ ਲਓ ਵੀ ਨਵੰਬਰ ਦਸੰਬਰ ਤੋਂ ਖਲਾਈ ਸ਼ੁਰੂ ਹੋ ਜਾਂਦੀ ਹੁੰਦੀ ਸੀ, ਬੰਨਾਂ ਦੀ ਮਜ਼ਬੂਤੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਦੀ ਤੇ ਇਹੋ ਜਿਹਾ ਪ੍ਰਬੰਧ ਆ ਕਿ ਇਹ ਮਾਧੋਪੁਰ ਬਰਾਜ ਦੇ ਗੇਟ ਤੱਕ ਰੁੜ ਗਏ। ਇਹਨਾਂ ਨੇ ਤੇ ਉਹਨਾਂ ਨੂੰ ਵੀ ਚੈੱਕ ਨਹੀਂ ਕਰਾਇਆ।
ਜਦ ਕਿ ਉਹਦੀ ਵੀ ਪਹਿਲਾਂ ਟ੍ਰੇਨਿੰਗ ਹੁੰਦੀ ਸੀ।
ਉਹਦੀ ਪਹਿਲਾਂ ਸਭ ਕੁਝ ਉਹਨਾਂ ਨੂੰ ਚੁੱਕ ਕੇ ਵੇਖਿਆ ਜਾਂਦਾ, ਉਹ ਖੋਲ੍ਹਦੇ। ਇਹ ਗੇਟ ਜਿਹੜੇ ਆ ਉਹ ਜਦੋਂ ਇਹਨਾਂ ਨੇ ਚੁੱਕੇ ਉਹ ਖੁੱਲ੍ਹੇ ਨਹੀਂ, ਪਤਾ ਨਹੀਂ ਜੰਗਾਲ ਪਿਆ ਕੀ ਫਸਿਆ ਉਹਨਾਂ ਦੇ ਉੱਧਰ। ਗਵਰਨੈਂਸ ਦਾ ਨਾਂ ਤੇ ਇਹਨਾਂ ਨੂੰ ਪਤਾ ਵਾ, ਤੇ ਇਹ ਗਵਰਨੈਂਸ ਇੱਧਰ ਪੰਜਾਬ ਰੁੜ ਰਿਹਾ ਵਾ ਤੇ ਮਾਨ ਸਾਹਿਬ ਜਿਹੜੇ ਆ ਉਹ ਤਮਿਲਨਾਡੂ ਫਿਰ ਰਹੇ ਆ।
ਉਹ ਤੋਂ ਬਾਅਦ ਕਹਿੰਦੇ ਆ ਵੀ ਮੈਂ ਆਪਣਾ ਜਹਾਜ਼ ਦੇ ਦਿੱਤਾ। ਜਿਹੜਾ ਜਹਾਜ਼ ਹੈਲੀਕਾਪਟਰ ਰਾਹੀਂ ਤੁਸੀਂ ਜਿਹੜਾ ਪਾਣੀ ਜਾਂ ਖਾਣ ਪੀਣ ਦਾ ਜਿਹੜਾ ਦਵਾਈਆਂ ਸੁੱਟਦੇ ਹੋ ਨਾ, ਇਹ ਬੜਾ ਟੈਕਨੀਕਲ ਕੰਮ ਹੁੰਦਾ। ਇਹ ਆਰਮੀ ਦੇ ਜਿਹੜੇ ਲੋਕ ਨੇ ਜਾਂ NDRF ਵਾਲੇ ਆ, ਉਹਨਾਂ ਨੂੰ ਪਤਾ ਉੱਤੋਂ ਸੁੱਟਣਾ ਵਾ, ਕਿੰਨੀ ਹਵਾ ਦੀ ਸਪੀਡ ਆ, ਕਿੱਥੇ ਸੁੱਟਾਂਗੇ, ਠੀਕ। ਤੇ ਇੱਥੇ ਇਹਨਾਂ ਦੇ MLA ਕੋਈ ਦੀਨਾਨਗਰ ਤੋਂ, ਕੋਈ ਡੇਰੇ ਬਾਬੇ ਨਾਨਕ ਤੋਂ, ਉਹ ਆਪ ਜਹਾਜ਼ 'ਚ ਫੋਟੋ ਤੇ ਵੀਡੀਓ ਬਣਾਉਣ ਡੇ, ਰੀਲਾਂ ਬਣਾਉਣ ਡੇ। ਲੋਕ ਮਾਰੇ, ਇਹਨਾਂ ਦੇ ਲੀਡਰ ਹੈਲੀਕਾਪਟਰਾਂ 'ਚ ਰੀਲਾਂ ਬਣਾਉਣ ਤੇ। ਇਸ ਤੋਂ ਸ਼ਰਮਸਾਰ ਸਥਿਤੀ ਹੋਰ ਕੀ ਹੋ ਸਕਦੀ? ਸੋ ਮੈਂ ਸਮਝਦਾ ਵਾਂ ਕਿ ਜਿਹੜਾ ਨਾ ਇਹ ਜਿੰਨਾ ਤੰਗੀ ਕੋਈ ਦੁਸ਼ਮਣ ਦੇ ਸਕਦਾ ਨਾ ਪੰਜਾਬ ਨੂੰ, ਉਹ ਤੋਂ ਵੱਧ ਤੰਗੀ ਕੇਂਦਰ ਤੇ ਪੰਜਾਬ ਸਰਕਾਰ ਨੇ ਪੰਜਾਬ ਤੇ ਪੰਜਾਬੀਆਂ ਨੂੰ ਦਿੱਤੀ। ਤੇ ਮੈਂ ਤਾਂ ਅਰਦਾਸ ਕਰਦਾ ਬਾਬਾ ਜੀ ਅੱਗੇ ਵੀ ਉਹ ਸਾਡਾ ਪੰਜਾਬ ਦੇ ਉੱਤੇ ਮਿਹਰ ਕਰਨ, ਹਿਮਾਚਲ ਜੰਮੂ ਕਸ਼ਮੀਰ ਤੇ ਵੀ ਮਿਹਰ ਕਰਨ, ਕਿਉਂਕਿ ਸਾਡੇ ਭੈਣ ਭਰਾ ਵਾ, ਇਸ ਆਪਦਾ ਤੋਂ ਸਾਨੂੰ ਬਚਾਉਣ ਤੇ ਸਾਨੂੰ ਹਿੰਮਤ ਦੇਣ, ਅਸੀਂ ਇਹਨੂੰ ਜਿਹੜਾ ਇਹਦਾ ਟਾਕਰਾ ਇਸ ਹਾਲਾਤਾਂ ਦਾ ਕਰ ਸਕੀਏ ਤੇ ਤਕੜੇ ਹੋ ਕੇ ਤੋਂ ਬਾਹਰ ਆਈਏ।
ਡਿੰਪਾ ਜੀ, ਜਿਹੜੀ ਕੇਂਦਰ ਵੱਲੋਂ ਪਿਛਲੇ ਸਮੇਂ ਦੇ ਵਿੱਚ ਉੱਤਰਾਖੰਡ 'ਚ ਜਿਹੜੇ ਹਾਲਾਤ ਬਣੇ ਜਾਂ ਹਿਮਾਚਲ ਦੇ ਵਿੱਚ, ਉੱਤਰਾਖੰਡ ਨੂੰ ਸ਼ਾਇਦ ਕੁਝ ਰਾਹਤ ਰਾਸ਼ੀ ਮਿਲ ਗਈ ਸੀ, ਹਿਮਾਚਲ ਨੂੰ ਉਸ ਲੈਵਲ ਤੇ ਅਜੇ ਨਹੀਂ ਮਿਲੀ। ਤਾਂ ਫਿਰ ਜੇ ਪੰਜਾਬ ਦੀ ਵਾਰੀ ਤੇ ਆਉਣੀ, ਪੰਜਾਬ 'ਚ ਤੇ ਅਜੇ ਹੜ੍ਹ, ਅਜੇ 4 ਦਿਨ ਦੀ ਫਿਰ ਚੇਤਾਵਨੀ ਦਿੱਤੀ ਗਈ ਆ, ਤਾਂ ਇਹ ਤੇ ਲੇਟ ਨਹੀਂ ਕਰੀ ਜਾ ਰਹੀ?
ਦੇਖੋ ਜੀ, ਮੋਦੀ ਸਾਹਿਬ ਜਾਂ ਭਾਜਪਾ ਸਰਕਾਰ ਉਹ ਰਾਜ ਧਰਮ ਨਹੀਂ ਨਿਭਾ ਰਹੀ। ਜਿਹੜਾ ਰਾਜਾ ਹੁੰਦਾ, ਜਿਹੜਾ ਰਾਜ ਕਰਦੀ ਧਿਰ ਹੁੰਦੀ ਆ, ਉਹਦੇ ਵਾਸਤੇ ਸਾਰੇ ਸਟੇਟ ਇੱਕ ਬਰਾਬਰ ਹੁੰਦੇ। 4 ਸਟੇਟਾਂ 'ਚ ਹੜ੍ਹ ਆਏ, ਪੰਜਾਬ 'ਚ ਸਭ ਤੋਂ ਵੱਧ, ਹਿਮਾਚਲ 'ਚ, ਜੰਮੂ ਕਸ਼ਮੀਰ, ਉੱਤਰਾਖੰਡ। ਉੱਤਰਾਖੰਡ 'ਚ ਜਿਹੜਾ ਵਾ 1-2 ਇੰਸੀਡੈਂਟਸ ਹੋਏ, ਉਹਨਾਂ ਨੂੰ ਸਭ ਤੋਂ ਵੱਧ ਪੈਸੇ ਦਿੱਤੇ। ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਇੱਕ ਪੈਸਾ ਨਹੀਂ ਦਿੱਤਾ। ਸੋ ਇਹ ਜਿਹੜਾ ਘਟੀਆਪਨ ਸਰਕਾਰ, ਕੇਂਦਰ ਸਰਕਾਰ ਵਿਖਾ ਰਹੀ ਆ, ਇਹੀ ਇਹਨਾਂ ਦਾ ਹੰਕਾਰ, ਇਹਨਾਂ ਦੀ ਮਾੜੀ ਸੋਚ ਇਹਨਾਂ ਨੂੰ ਲੈ ਡੁੱਬੂ। ਵੇਖੋ, ਪੰਜਾਬ ਦੇ ਨਾਲ ਤੇ ਸ਼ੁਰੂ ਤੋਂ ਵਿਤਕਰਾ ਕਰਦੇ ਆਏ ਆ। ਸਾਡਾ ਰੂਰਲ ਡਿਵੈਲਪਮੈਂਟ ਫੰਡ ਇਹ ਕਰਕੇ ਬੈਠੇ, ਸਾਡੇ ਟੈਕਸਸ ਇਹ ਨੱਪ ਕੇ ਬੈਠੇ, ਤੇ ਜਿਹੜਾ ਵਾ ਸਾਡੀਆਂ ਜਿਹੜਾ ਹਿੱਸਾ ਵਾ ਉਹ GST ਦੇ ਵਿੱਚ ਜਿਹੜਾ ਇਹਨਾਂ ਦੇਣਾ ਉਹ ਨੱਪ ਕੇ ਬੈਠੇ, ਤੇ ਸਭ ਕੁਝ ਜੋ ਜਿਹੜਾ ਵਾ ਉਹ ਗੁਜਰਾਤ ਤੇ ਜਿੱਥੇ ਹਰਿਆਣਾ, ਜਿੱਥੇ ਇਹਨਾਂ ਦੀਆਂ ਸਰਕਾਰਾਂ। ਤੁਹਾਨੂੰ ਮੈਂ ਗਗਨ ਜੀ ਇੱਕ ਗੱਲ ਤੁਹਾਡੇ ਰਾਹੀਂ ਦੱਸਣੀ ਚਾਹੁੰਦਾ ਲੋਕਾਂ ਨੂੰ।
ਪੰਜਾਬ ਤੇ ਹਰਿਆਣੇ ਨੇ ਸਭ ਤੋਂ ਵੱਧ ਮੈਡਲ ਏਸ਼ੀਅਨ ਤੇ ਓਲੰਪਿਕਸ ਗੇਮਾਂ ਦੇ ਵਿੱਚ ਲੈ ਕੇ ਆਏ, ਤੇ ਖੇਲੋ ਇੰਡੀਆ ਅਧੀਨ ਹਰਿਆਣੇ ਨੂੰ 78 ਕਰੋੜ ਤੇ ਪੰਜਾਬ ਨੂੰ 75 ਕਰੋੜ, ਤੇ ਗੁਜਰਾਤ ਜਿਹਦਾ ਇੱਕ ਵੀ ਖਿਡਾਰੀ ਓਲੰਪਿਕਸ 'ਚ ਨਹੀਂ ਗਿਆ, ਉਹਨਾਂ ਨੂੰ 960 ਕਰੋੜ ਰੁਪਈਆ ਦਿੱਤਾ। ਅੱਜ ਇੰਨੀਆਂ ਵੀ ਸੜਕਾਂ ਟੁੱਟ ਰਹੀਆਂ ਵਾ, ਅੱਗੇ ਜਿਹੜੀਆਂ ਨਾਮਵਰ ਕੰਪਨੀਆਂ ਸੀ ਜਿਨ੍ਹਾਂ ਦੇ ਐਫਕੌਨ ਸਪੋਲਿੰਗ, L&T, ਇਹ ਸੜਕਾਂ ਬਣਾਉਂਦੀਆਂ ਸਨ। ਹੁਣ ਜਿੰਨੀਆਂ ਵੀ ਸੜਕਾਂ ਵਾ ਉਹ ਗੁਜਰਾਤੀਆਂ ਨੂੰ ਠੇਕੇ ਦਿੱਤੇ ਆ, ਉਹਨਾਂ ਨਾਲ ਹਿੱਸੇਦਾਰੀ ਆ ਤੇ ਉਹਨਾਂ ਨੂੰ ਕੋਈ ਤਜਰਬਾ ਹੈ ਨਹੀਂ। ਅੱਜ ਪਾਣੀ ਮਗਰੋਂ ਦਾ ਸੜਕਾਂ ਪਹਿਲਾਂ ਟੁੱਟ ਜਾਂਦੀ ਹੈ। ਗੁਜਰਾਤ ਦੇ ਵਿੱਚ ਵੇਖੋ, 5 ਸਾਲ ਪਹਿਲਾਂ ਪੁਲ ਬਣਾਇਆ, ਉੱਥੇ 72 ਕਰੋੜ ਖਰਚ ਆਇਆ, ਹੁਣ ਉਹਨੂੰ 5 ਸਾਲਾਂ ਬਾਅਦ ਗਲਤ ਬਣ ਗਿਆ, ਉਹ ਤੋੜਨਾ ਪਿਆ, ਉਹਨੂੰ ਤੋੜਨ ਦੇ ਉੱਤੇ 82 ਕਰੋੜ ਉੱਤੇ ਆ ਰਿਹਾ। ਇਹ ਸਿਰਫ ਉਹਨਾਂ ਦੇ ਘਰ ਭਰੇ ਆਪਣੇ ਜਿਹੜੇ ਗੋਦੀ ਸੇਠ ਆ। ਮੈਂ ਸਮਝਦਾ ਕਿ ਹੁਣ ਦੇਸ਼ ਦੇ ਲੋਕਾਂ ਨੂੰ ਜਾਗਣਾ ਚਾਹੀਦਾ। ਹਿਮਾਚਲ ਨੇ 4 ਚੋਂ 4 ਸੀਟਾਂ ਜਿਹੜੀਆਂ ਵਾ ਉਹ BJP ਨੂੰ ਦਿੱਤੀਆਂ, ਤੇ ਸੀਟਾਂ ਉਹਨਾਂ ਨੂੰ ਇੰਨੀਆਂ ਸੀਟਾਂ ਦੇਣ ਦਾ ਇਹ ਕੀਤਾ ਵੀ ਉਹਨਾਂ ਨੇ ਹਿਮਾਚਲ ਨੂੰ ਬਿਲਕੁਲ ਹੀ ਬੇਗੌਲਿਆ ਛੱਡ ਦਿੱਤਾ।
ਡਿੰਪਾ ਜੀ, ਇੱਕ ਹੋਰ ਦੱਸੋ।
ਤੇ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ, ਇਹੋ ਜਿਹੀਆਂ ਕੰਗਣਾ ਵਰਗੀਆਂ ਨੂੰ MP ਬਣਾ ਦਿੱਤਾ, ਤੇ ਉਹ ਕੰਗਣਾ ਵਾ ਜਿਹੜੀ ਬੰਬੇ ਤੋਂ ਬਾਅਦ ਇੰਨਾ ਹੜ੍ਹਾਂ ਦੇ ਵਿੱਚ ਆਪਣੇ ਲੋਕਾਂ ਦਾ ਪਤਾ ਲੈਣ ਹੀ ਨਹੀਂ ਆਈ। ਮੈਂ ਸਮਝਦਾ ਕਿ ਇਹੋ ਜਿਹੀ ਸਥਿਤੀ 'ਚ ਹੁਣ ਲੋਕਾਂ ਨੂੰ ਵੀ ਸੋਚ ਕੇ ਅੱਗੇ ਇਹਨਾਂ ਨੂੰ ਵੋਟ ਪਾਉਣੀ ਚਾਹੀਦੀ।
ਵੈਸੇ ਮੇਰੇ ਛੋਟੇ ਛੋਟੇ ਦੋ ਸਵਾਲ ਹੈ। ਤੁਸੀਂ ਕੇਂਦਰ ਦੇ ਵਿੱਚ ਲੰਬਾ ਸਮਾਂ ਵੀ ਕੰਮ ਕੀਤਾ ਮੈਂਬਰ ਪਾਰਲੀਮੈਂਟ ਵਜੋਂ, ਤੁਸੀਂ ਤੇ ਉੱਥੇ ਉਹਨਾਂ ਦੀ ਫੰਕਸ਼ਨਿੰਗ ਦੇਖਦੇ ਹੋ। ਕੇਂਦਰ ਕਿਵੇਂ ਇੰਟਰਵੀਨ ਕਰ ਸਕਦਾ? ਪੰਜਾਬ ਸਰਕਾਰ, ਕੱਲ੍ਹ ਦਾ ਇੱਕ ਵੀ ਸਵਾਲ ਸੁਨੀਲ ਜਾਖੜ ਸਾਹਿਬ ਨੇ ਉਠਾਇਆ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ, ਜਦ ਕਿ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਉਹਨਾਂ ਨੇ ਕਿਹਾ ਸਾਨੂੰ ਦੱਸੋ ਕਿਹੜੀ ਮਦਦ ਹੈ, ਜਦ ਕਿ CM ਸਾਹਿਬ ਕਹਿੰਦੇ ਕਿ ਇੱਥੇ ਕਿਸੇ ਨੂੰ ਸੱਦਾ ਦੇਣ ਦੀ ਲੋੜ ਆ। ਕੇਂਦਰ ਕਿਵੇਂ ਇੰਟਰਵੀਨ ਕਰ ਸਕਦਾ, ਕੀ ਫੰਕਸ਼ਨਿੰਗ ਹੁੰਦੀ ਹੈ ਜੀ?
ਦੇਖੋ, ਇੱਕ ਗੱਲ ਆ, ਜਦੋਂ ਹਿੰਦੁਸਤਾਨ ਸਰਕਾਰ ਦਾ ਬਜਟ ਬਣਦਾ ਤਾਂ ਉਹਦੇ ਵਿੱਚ ਡਿਜ਼ਾਸਟਰ ਰਿਲੀਫ ਦਾ ਇੱਕ ਕੰਪੋਨੈਂਟ ਰੱਖਿਆ ਜਾਂਦਾ। ਮੇਰੇ ਖਿਆਲ ਐਰਕਾ 19,000 ਕਰੋੜ ਰੁਪਈਆ। ਹੁਣ ਜਦੋਂ ਇੱਥੇ ਹੜ੍ਹਾਂ ਦੀ ਆਈ ਹੈ, ਇਹ ਡਾਕਟਰ ਮਨਮੋਹਨ ਸਿੰਘ ਜੀ ਨੂੰ ਨਹੀਂ ਦੇਖਿਆ ਸੀ? ਉਹ ਕੀ ਕਰਦੇ ਸੀ? ਉਹ ਕਹਿੰਦੇ ਸੀ ਵੀ ਦੱਸੋ ਕਿੰਨੇ ਪੈਸੇ ਚਾਹੀਦੇ, ਕਿੰਨਾ ਨੁਕਸਾਨ ਹੋਇਆ। ਸਰਕਾਰ ਉਹ ਆਪ ਮੰਗਦੇ ਸੀ, ਉਹ ਆਪ ਮੀਟਿੰਗਾਂ ਕਰਦੇ ਸੀ। ਇੱਥੇ ਪੰਜਾਬ ਸਰਕਾਰ ਕੇਸ ਬਣਾ ਕੇ ਵੀ ਇਹਦੇ ਨਹੀਂ ਪੈਸੇ ਸੈਂਕਸ਼ਨ, ਇਹ 500-700 ਕਰੋੜ ਤੇ ਉਹ ਪਹਿਲਾਂ ਹੀ ਦੇ ਦਿੰਦੇ ਸੀ ਨਾ ਵੀ ਕੰਮ ਤੇ ਸ਼ੁਰੂ ਕਰੋ। ਪਰ ਇਹਨਾਂ ਨੂੰ ਤੇ ਕੋਈ ਹੈ ਹੀ ਨਹੀਂ, ਇਹ ਤੇ ਬਸ ਉਹ ਇਹ ਪ੍ਰਚਾਰ ਮੰਤਰੀ ਬਣ ਕੇ ਬਹਿ ਗਏ ਪ੍ਰਧਾਨ ਮੰਤਰੀ ਸਾਹਿਬ, ਹੁਣ ਬਿਹਾਰ ਤੁਰੇ ਫਿਰਦੇ ਆ। ਇਹਨਾਂ ਨੇ ਇੱਕ ਵਾਰ ਕੋਈ ਕੇਂਦਰ ਦਾ ਮੰਤਰੀ ਨਹੀਂ ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਭੇਜਿਆ ਵੀ ਜਾ ਕੇ ਪਤਾ ਕਰੋ ਉੱਥੇ ਹੋਇਆ ਕੀ।
ਡਿੰਪਾ ਜੀ, ਇੱਕ ਹੋਰ ਮੈਂ ਆਖਰੀ ਸਵਾਲ ਤੁਹਾਡੇ ਕੋਲ, ਜਦੋਂ ਸਰਕਾਰ ਤੁਸੀਂ ਸੀਗੇ ਕਾਂਗਰਸ ਸਰਕਾਰ ਵੇਲੇ, ਹੜ੍ਹਾਂ ਦੀ ਜਦੋਂ ਮੀਟਿੰਗ ਹੁੰਦੀ ਸੀ ਉਸ ਤੋਂ ਬਾਅਦ ਇਹ ਵੀ ਪ੍ਰਬੰਧ ਕਰ ਲਏ ਜਾਂਦੇ ਸੀ, ਹਾਲਾਂਕਿ ਉਸ ਸਮੇਂ ਹੜ੍ਹ ਨਹੀਂ ਆਏ, ਪਰ ਇਹ ਵੀ ਪ੍ਰਬੰਧ ਕਰ ਲਏ ਜਾਂਦੇ ਸੀ ਕਿ ਹੜ੍ਹਾਂ ਤੋਂ ਬਾਅਦ ਜਿਹੜੀ ਮੈਡੀਸਿਨ ਦੀ ਜ਼ਰੂਰਤ ਪੈਣੀ, ਜਿਸ ਤਰ੍ਹਾਂ ਉਸ ਤੋਂ ਬਾਅਦ ਬਿਮਾਰੀਆਂ ਫੈਲਣੀਆਂ, ਉਸ ਤੱਕ ਵਿਵਸਥਾ ਕਰ ਲਈ ਜਾਂਦੀ ਸੀ। ਇਹਦੇ ਤੇ ਹੜ੍ਹਾਂ ਨੇ ਜੂਝਿਆ ਜਾ ਰਿਹਾ, ਅਗਲੇ ਦਿਨਾਂ ਦੀ ਸਥਿਤੀ ਤਾਂ ਹੋਰ ਗੰਭੀਰ ਹੋ ਜਾਏਗੀ।
ਗਗਨ ਜੀ, ਮੈਂ ਸਮਝਦਾ ਵੀ ਜਿਹੜੀ ਆਪ ਗੌਰਮੈਂਟ ਆ ਨਾ, ਇਹਨਾਂ ਦਾ ਗਵਰਨੈਂਸ ਵੱਲ ਧਿਆਨ ਹੀ ਨਹੀਂ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਇੱਧਰ ਹੜ੍ਹ ਆਏ ਆ ਤਾਂ ਤੁਹਾਨੂੰ ਮੈਂ ਅੱਗੇ ਦੱਸ ਕੇ ਹਟਿਆ ਵਾਂ, ਰਿਲੀਫ ਵੰਡਣ ਦੀ ਥਾਂ ਤੇ ਇਹਨਾਂ ਦੇ ਆਪ ਦੇ ਲੀਡਰ, ਜਿਵੇਂ ਉਹ ਕਹਿੰਦੇ ਨਾ ਭੁੱਖੇ ਢਿੱਡ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ, ਉਹਨਾਂ ਨੂੰ ਤੇ ਖਿਡੌਣਾ ਲੱਭ ਗਿਆ ਹੈਲੀਕਾਪਟਰ, ਉਹ ਚ ਰੀਲਾਂ ਹੀ ਬਣਾਈ ਜਾਂਦੇ। ਸੋ ਆਹ ਜਿਹੜੀ ਆ ਇਹ ਬਹੁਤ ਮਾੜੀ ਹਾਲਾਤ ਨੇ, ਪੰਜਾਬ ਗਲਤ ਹੱਥਾਂ 'ਚ ਜਾ ਚੁੱਕਿਆ। ਜਿੱਡੀ ਛੇਤੀ ਪੈਂਡਾ ਛੁੱਟ ਜੂ ਪੰਜਾਬ ਦਾ ਇਹਨਾਂ ਤੋਂ, ਓਨਾ ਹੀ ਪੰਜਾਬ ਲਈ ਚੰਗਾ।
ਤਾਂ ਜਸਬੀਰ ਸਿੰਘ ਡਿੰਪਾ ਆਪਣੀ ਫਿਕਰਮੰਦੀ ਜ਼ਾਹਰ ਕਰ ਰਹੇ ਨੇ, ਕਿਉਂਕਿ 2 ਸਾਲ ਪਹਿਲਾਂ ਵੀ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਸੀ ਤਾਂ ਪਾਣੀ ਸੁੱਕਣ ਤੋਂ ਬਾਅਦ ਪੰਜਾਬ ਦੇ ਵਿੱਚ ਚਿਕਨਗੁਨੀਆ ਵਰਗੀਆਂ ਗੰਭੀਰ ਬਿਮਾਰੀਆਂ ਨੇ ਘਰ ਕਰ ਲਿਆ ਸੀ। ਔਰ ਸਰਕਾਰਾਂ ਦਾ, ਕਿਉਂਕਿ ਜਸਬੀਰ ਸਿੰਘ ਡਿੰਪਾ ਦਾ ਲੰਬਾ ਤਜਰਬਾ ਰਿਹਾ ਹੈ, ਇਹਨਾਂ ਮੀਟਿੰਗਾਂ ਦੇ ਵਿੱਚ ਖੁਦ ਉਹ ਜਦੋਂ ਸਰਕਾਰ ਦੇ ਵਿੱਚ ਹੁੰਦੇ ਸੀ ਤਾਂ ਹਿੱਸਾ ਲਿਆ ਜਾਂਦਾ ਸੀ। ਐਡਵਾਂਸ ਪ੍ਰਬੰਧ ਉਹਨਾਂ ਦਾ ਕਹਿਣਾ ਕਰਨੇ ਪੈਂਦੇ ਨੇ, ਜਦ ਕਿ ਜਿਹੜੀ ਫੋਟੋ ਖਿਚਾ ਰਹੇ ਨੇ ਜਾਂ ਸਿਆਸੀ ਇੱਕ ਸਿਰਫ ਆਪਣੀ ਦਿਖਾਵੇਬਾਜ਼ੀ ਕਰ ਰਹੇ ਨੇ, ਇਹ ਤੋਂ ਬਚ ਕੇ ਸਹੀ ਮਾਇਨੇ ਦੇ ਵਿੱਚ ਲੋਕਾਂ ਦੀ ਜਿਹੜੀ ਭਲਾਈ ਦੇ ਲਈ ਕਦਮ ਚੁੱਕਣੇ ਚਾਹੀਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।